ਮੈਂ ਤੇ ਮੰਡੋਰ ਦੇ ਵਿੱਚ ਆਮ ਆਦਮੀ ਕਲੀਨਿਕ ਦੇ ਵਿੱਚ ਐਜ਼ ਅ ਫਾਰਮਾਸਿਸਟ ਜੌਬ ਕਰ ਰਹੀ ਆ ਇੱਥੇ ਸਾਡੇ ਕੋਲ 100 ਪਲੱਸ ਮੈਡੀਸਿਨਸ ਅਵੇਲੇਬਲ ਨੇ ਸਰਕਾਰ ਵੱਲੋਂ ਤੇ ਸਾਰੀਆਂ ਮੈਡੀਸਿਨਸ ਬਸੇ ਫ੍ਰੀ ਦਿੰਦੇ ਨੇ ਤੇ ਸਾਡਾ ਮੈਡੀਸਿਨ ਦਾ ਜਿਹੜਾ ਸਟਾਕ ਹੈਗਾ ਉਹ ਅਸੀਂ 1 ਮਹੀਨੇ ਦਾ ਸਟਾਕ ਰੱਖਦੇ ਆ ਤੇ ਆਦਰਵਾਇਸ ਜੇ ਵਿੱਚ ਦੀ ਕਦੇ ਕੋਈ ਮੈਡੀਸਿਨ ਖਤਮ ਹੁੰਦੀ ਆ ਤਾਂ ਅਸੀਂ ਆਨਲਾਈਨ ਇੰਡੈਂਟ ਪਾ ਕੇ ਐਟ ਅ ਟਾਈਮ ਵੀ ਮੈਡੀਸਿਨ ਅਸੀਂ ਲੈ ਆਉਣੇ ਮੰਗਾ ਲੈਂਦੇ ਆ ਆਮ ਆਦਮੀ ਕਲੀਨਿਕ ਖੁੱਲਣ ਦੇ ਨਾਲ ਮਰੀਜ਼ਾਂ ਦਾ ਸਮਾਂ ਵੀ ਬਚਦਾ ਹੈ ਤੇ ਉਹਨਾਂ ਦੇ ਪੈਸੇ ਵੀ ਬਚਦੇ ਆ ਕਿਉਂਕਿ ਇੱਥੇ ਸਾਰਾ ਟ੍ਰੀਟਮੈਂਟ ਹੈ ਜਿਹੜਾ ਵਿਦ ਟੈਸਟ ਵਿਦ ਮੈਡੀਸਿਨ ਫ੍ਰੀ ਕੀਤਾ ਜਾਂਦੇ ਆ ਤੇ ਸਾਰੇ ਪੇਸ਼ੈਂਟ ਸੈਟੀਸਫਾਈ ਹੋ ਕੇ ਜਾਂਦੇ ਆ ਸੀ ਕਰਕੇ ਤੇ ਇਸ ਦੀ ਸੈਟੀਸਫਾਈ ਹਰੇਕ ਨੂੰ ਮੇਰਾ ਨਾਮ ਅਮਨਪ੍ਰੀਤ ਕੋਰੇ ਮੈਂ ਜਾਖਲ ਦੀ ਰਹਿਣ ਵਾਲੀ ਆ ਤੇ ਮੈਂ ਪਿੰਡ ਮੰਡੌਰ ਵਿੱਚ ਐਜੇਸ ਫਿਨ ਕਨਸਟੈਂਟਡ ਪੋਸਟ ਤੇ ਕੰਮ ਕਰ ਰਹੀ ਹਾਂ ਜੋ ਵੀ ਟੈਸਟ ਨੇ ਜਿਹੜੇ ਕਿ ਬਾਹਰੋਂ ਬਹੁਤ ਹੀ ਮਹਿੰਗੇ ਰੇਟਾਂ ਤੇ ਹੁੰਦੇ ਆ ਤਾਂ ਇਸ ਕਲੀਨਿਕ ਵਿੱਚ ਸਾਰੇ ਫ੍ਰੀ ਹੁੰਦੇ ਆ ਗਵਰਨਮੈਂਟ ਵੱਲੋਂ ਬਹੁਤ ਹੀ ਜ਼ਿਆਦਾ ਸਹੂਲਤਾਂ ਦਿੱਤੀ ਗਈਆਂ ਨੇ ਇਸ ਕਲੀਨਿਕ ਵਿੱਚ ਜਦੋਂ ਵੀ ਕੋਈ ਪੇਸ਼ੈਂਟ ਮੈਨੂੰ ਲੈ ਕੇ ਆਉਂਦਾ ਹੈ ਸਭ ਤੋਂ ਪਹਿਲਾਂ ਮੇਰੇ ਕੋਲ ਆਉਂਦਾ ਹੈ ਮੈਂ ਉਹਨਾਂ ਦੀ ਰਜਿਸਟ੍ਰੇਸ਼ਨ ਕਰਦੀ ਆ ਉਹਨਾਂ ਦੀ ਐਂਟਰੀ ਪੈਂਦੀ ਆਨਲਾਈਨ ਫਿਰ ਉਹ ਮੈਡਮ ਕੋਲ ਜਾਂਦੇ ਆ ਤੇ ਮੈਡਮ ਬਹੁਤ ਹੀ ਅੱਛੇ ਤਰੀਕੇ ਨਾਲ ਉਹਨੂੰ ਟੀਟ ਕਰਦੇ ਆ ਤੇ ਆਮ ਆਦਮੀ ਕਲੀਨਿਕ ਜਿਹੜੇ ਖੋਲੇ ਗਏ ਨੇ ਸਰਕਾਰ ਦੁਆਰਾ ਇਹ ਇੱਕ ਬਹੁਤ ਵਧੀਆ ਸੁਵਿਧਾ ਹੈ ਲੋਕਾਂ ਦੇ ਲਈ ਆਮ ਲੋਕਾਂ ਦੇ ਲਈ ਇਹਦਾ ਸਰਕਾਰ ਲਈ ਬਹੁਤ-ਬਹੁਤ ਧੰਨਵਾਦ ਕੀਤਾ ਜਾਂਦਾ ਹੈ ਪੰਜਾਬ ਸਰਕਾਰ ਦਾ ਤੇ ਸੀਐਮ ਭਗਵੰਤ ਮਾਨ ਦਾ ਧੰਨਵਾਦ ਕਰਦੀਆਂ ਜਿਨ੍ਹਾਂ ਨੇ ਮੈਨੂੰ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ